ਆਹ ਪੁਲਿਸ ਵਾਲੇ ਨੂੰ ਸਲੂਟ ਕਰਨਾ ਬਣਦਾ ਯਾਰ। ਵੇਖਿਓ ਇਹਦੀ ਵੀਡੀਓ, ਫਿਰ ਇੱਕ ਗੱਲ ਕਰਕੇ ਆਪਾਂ।
ਕਿਉਂ ਵੀ ਫੂਕੋ ਤੁਸੀਂ?
ਤੇ ਸਰ, ਉਹ ਸਾਡੇ ਦੇਸ਼ ਦੇ ਸਾਡੇ ਧਰਮ ਦੇ ਖਿਲਾਫ।
ਕਮਾਲ ਹੋ ਗਈ ਤੁਹਾਡੇ ਵਾਲੀ ਯਾਰ। ਤੁਹਾਨੂੰ ਭਰਾਵਾਂ ਵਾਂਗੂ ਸਮਝਾਇਆ ਹੈਗਾ ਵੀ ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ। ਕੀ ਮਤਲਬ ਹੈ ਇਸ ਗੱਲ ਦਾ?
ਇਹ ਤਾਂ ਬਹੁਤ ਧੱਕਾ ਹੈ ਯਾਰ। ਅਸੀਂ
ਲੈ ਕੇ ਜਾਓ ਚੱਕ ਕੇ ਥਾਣੇ ਉਹਨਾਂ ਨੂੰ, ਥਾਣੇ ਲੈ ਜਾਓ ਚੱਕ ਕੇ ਇਹਨੂੰ।
ਅਸੀਂ ਇੱਕ ਅੱਤਵਾਦੀ ਦਾ ਪੁਤਲਾ ਨਹੀਂ ਫੂਕ
ਯਾਰ, ਮੈਂ ਜਦੋਂ ਤੁਹਾਨੂੰ ਕਿਹਾ ਵੀ ਨਹੀਂ ਕਰਨਾ, ਜਿਹੜਾ ਤੁਸੀਂ ਕਰਨਾ, ਜੋ ਮੈਮੋਰੰਡਮ ਕੁਝ ਦੇਣਾ, ਜਿਹੜਾ ਲੀਗਲੀ ਬਣਦਾ ਬਾਹਰ ਹੀ ਜਦ ਕਹਿਣਾ ਕੀ ਆ, ਅਸੀਂ 20 ਕੰਮ ਕਰਦੇ ਆ ਤੁਹਾਡੇ, ਤੇ ਜੇ ਸਾਡੀ ਇੱਜ਼ਤ ਨਹੀਂ ਤੁਸੀਂ ਕਰਨੀ, ਫਿਰ ਅਸੀਂ ਕਿੱਦਾਂ ਕਰੀਏ ਤੁਹਾਡੀ?
ਕਿਹੜੀ ਗੱਲ ਨਹੀਂ ਮੰਨਦੇ ਅਸੀਂ ਦੱਸੋ?
ਜਦੋਂ ਮੈਂ ਕਿਹਾ ਵੀ ਇਹ ਨਹੀਂ ਕਰਨਾ ਹੈਗਾ, ਬਸ ਇਹਦੇ ਨਾਲ ਸ਼ਹਿਰ ਦਾ ਮਾਹੌਲ ਖਰਾਬ ਹੁੰਦਾ। ਇੱਥੇ ਕੋਈ ਚਾਰ ਬੰਦੇ ਤੁਹਾਡੇ ਆ ਕੇ ਗਲ ਪੈ ਜਾਣ। ਨਹੀਂ ਯਾਰ, ਏਦਾਂ ਨਹੀਂ।
ਸਰ, ਗਲ ਪੈ ਜਾਂਦੇ, ਪ੍ਰਸ਼ਾਸਨ ਕਾਹਦੇ ਵਾਸਤੇ ਆ?
ਤੇ ਤੁਸੀਂ ਪੰਗਾ ਲੈਂਦੇ ਕਿਉਂ ਆ?
ਕਿਉਂ ਪੰਗਾ ਲੈਂਦੇ ਸਰ? ਡੈਮੋਕ੍ਰੇਸੀ ਹੈ ਸਰ।
ਨੋ, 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 ਗਲਤ ਗੱਲ ਹੈ।
ਗਲ ਪਏਗਾ, ਜਵਾਬ
ਗਲਤ ਹੈ, ਗਲਤ, ਗਲਤ। ਬਾਰੀ, ਦੇਖ, ਮੈਂ ਐਜ਼ ਏ ਬ੍ਰਦਰ ਟਰੀਟ ਕਰ ਰਿਹਾ, ਇਹਨੂੰ ਗੱਲ ਖਤਮ ਕਰ ਦੇ, ਚਲਾ ਜਾ।
ਨਹੀਂ ਸਰ ਜੀ।
5 ਮਿੰਟ ਦਾ ਟਾਈਮ ਦੇਣਾ ਮੈਂ ਸਿਰਫ, 5 ਮਿੰਟ ਲੈ ਜਾ ਇਹਨੂੰ ਬਸ। ਬਾਰੀ, ਮੇਰਾ ਕਹਿਣਾ ਮੰਨ, ਲੈ ਜਾ, ਲੈ ਜਾ, ਲੈ ਜਾ। ਮੈਂ 5 ਮਿੰਟ ਬਾਅਦ ਫੇਰ ਮੈਂ ਕਹੀਂ। ਆਹ ਸਾਰੀ ਫੋਰਸ ਬੁਲਾਓ ਮੇਰੇ ਲਾਗੇ। ਕਿੱਥੇ ਭੇਜਿਆ ਉਹਨੂੰ? ਪੁਤਲਾ ਭੇਜਤਾ ਉਧਰ। ਬਾਰੀ, ਲੈ ਜਾ ਭਰਾ ਬਣ ਕੇ।
ਦੋਸਤੋ, ਤੁਹਾਨੂੰ ਦੱਸ ਦਈਏ ਕਿ ਸ਼ਿਵ ਸੈਨਾ ਵੱਲੋਂ ਜਿਹੜਾ ਕਿ
ਇਸ ਭਰਾ ਨੇ ਆਪਦੀ ਡਿਊਟੀ ਬਾਖੂਬੀ ਨਿਭਾਈ। ਹੁਣ ਆਪਣੇ 1 ਜੂਨ ਤੋਂ 6 ਜੂਨ ਤੱਕ ਆਪਾਂ ਨੂੰ ਪਤਾ ਆਪਣੇ ਕੀ ਦਿਨ ਚੱਲਦੇ ਆ। ਇਹ ਸ਼ਿਵ ਸੈਨਾ ਵਾਲੇ ਜਾਣ ਕੇ ਮਾਹੌਲ ਖਰਾਬ ਕਰਨ ਦੇ ਮਾਰੇ ਸੰਤਾਂ ਦਾ ਪੁਤਲਾ ਫੂਕਦੇ ਆ। ਇਹ ਪੁਲਿਸ ਵਾਲੇ ਨੇ ਜੇ ਇਹਨਾਂ ਦੇ ਹੱਕ 'ਚ ਬੋਲਦਾ ਇਹ ਤਾਂ ਕਰਨਾ ਇਹਨਾਂ ਦਾ ਤਾਂ ਫਿਰ ਮਾਹੌਲ ਖਰਾਬ ਹੁੰਦਾ ਜੀ ਇਹਨਾਂ ਨੂੰ, ਪਰ ਉਹਨੇ ਸਟੈਂਡ ਲਈ, ਭਾਜੋ, ਕਿਉਂ ਮਾਹੌਲ ਖਰਾਬ ਕਰਦੇ ਹੋ? ਸੋ ਇਹੋ ਜਿਹੇ ਪੁਲਿਸ ਵਾਲੇ ਵੀਰਾਂ ਨੂੰ ਸਲਾਮ ਹੈ ਵੀ ਜਿਹੜੇ ਆਪਦੀ ਡਿਊਟੀ ਸਮਝਦੇ ਆ ਤੇ ਸਹੀ ਮਾਇਨੇ 'ਚ ਮਾਹੌਲ ਨੂੰ ਠੀਕ ਰੱਖਣ ਦਾ ਜ਼ਿੰਮੇਵਾਰ ਇਹਨਾਂ ਦੀ ਬਣਦੀ ਤੇ ਨਿਭਾਉਂਦੇ ਵੀ ਆ। ਸੋ ਇਹ ਪੁਤਲਾ ਜੇ ਫੂਕਦੇ ਤਾਂ ਮਾਹੌਲ ਖਰਾਬ ਹੁੰਦਾ, ਤਾਂ ਉਹਨਾਂ ਨੇ ਕਿੰਨਾ ਵਧੀਆ ਕੰਟਰੋਲ ਕਰਿਆ। ਇਹੋ ਜਿਹੇ ਪੁਲਿਸ ਵਾਲੇ ਹੋਣ ਤਾਂ ਪੰਜਾਬ 'ਚ ਅੱਗ ਲੱਗਣੀ ਨਹੀਂ ਕਦੇ ਵੀ।